Bhagwant Mann ਦੀ ਸਿਹਤ ਜ਼ਿਆਦਾ ਖਰਾਬ, ਸਿਹਤ ਵਿਗੜਨ ਦੇ ਕਾਰਨ ਟਾਲੀ ਗਈ ਕੈਬਨਿਟ ਦੀ ਮੀਟਿੰਗ। ਕੱਲ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਨਹੀਂ ਕਰ ਸਕੇ ਸਨ ਸੀਐਮ ਮਾਨ ਦੌਰਾ। ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ ਦਾ News18 ਦੇ ਉੱਤੇ ਬਿਆਨ, ਕਿਹਾ ਕੁਝ ਲੋਕਾਂ ਤੱਕ ਹਾਲੇ ਵੀ ਨਹੀਂ ਪਹੁੰਚ ਰਹੀ ਪੂਰੀ ਮਦਦ, ਕਿਤੇ ਲੋੜੋਂ ਵੱਧ ਸਮਾਨ, ਮਦਦ ਕਰਨ ਵਾਲੇ ਲੋਕ ਪ੍ਰਸ਼ਾਸਨ ਦੇ ਨਾਲ ਕਰਨ ਸੰਪਰਕ ਤਾਂ ਜੋ ਸਹੀ ਥਾਂ ਤੇ ਪਹੁੰਚੇ ਮਦਦ। ਹੜ੍ਹ ਪੀੜਤਾਂ ਨੂੰ ਸਿੱਧੀ ਮਦਦ ਪਹੁੰਚਾ ਰਹੇ ਨੇ ਸਿਆਸਤਦਾਨ ਸੁਖਬੀਰ ਬਾਦਲ, ਰਾਜਾ ਵੜਿੰਗ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਘਨੌਰ ਨੇ ਪੀੜਤਾਂ ਨੂੰ ਦਿੱਤੀ ਮਾਲੀ ਮਦਦ, ਨਗਦ ਪੈਸੇ ਦੇ ਕੇ ਕੀਤੀ ਸਹਾਇਤਾ। ਕੇਂਦਰੀ ਖੇਤੀਬਾੜੀ ਮੰਤਰੀ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਲਈ ਗੈਰ ਕਾਨੂੰਨੀ ਮਾਈਨਿੰਗ ਨੂੰ ਵੀ ਦੱਸਿਆ ਜ਼ਿੰਮੇਵਾਰ। ਸ਼ਿਵਰਾਜ ਸਿੰਘ ਚੌਹਾਨ ਬੋਲੇ, ਮਾਈਨਿੰਗ ਕਰਕੇ ਕਮਜ਼ੋਰ ਹੋਏ ਦਰਿਆਵਾਂ ਦੇ ਬੰਨ, ਇਸੇ ਲਈ ਪੰਜਾਬ ਦੇ ਪਿੰਡਾਂ ਤੇ ਪਈ ਮਾਰ। ਡੈਮਾਂ ਤੋਂ ਲਗਾਤਾਰ ਛੱਡੇ ਜਾ ਰਹੇ ਪਾਣੀ ਤੇ ਬੀਬੀਐਮਬੀ ਦਾ ਜਵਾਬ, ਕਿਹਾ ਪਾਰਟਨਰ ਸੂਬਿਆਂ ਦੀ ਸਹਿਮਤੀ ਦੇ ਨਾਲ ਹੀ ਛੱਡਿਆ ਗਿਆ ਪਾਣੀ, beas ਦੇ ਵਿੱਚ ਪਹਿਲਾਂ ਕਦੇ ਵੀ ਨਹੀਂ ਆਇਆ ਸੀ ਇੰਨਾ ਸੈਲਾਬ। ਲੁਧਿਆਣਾ ਦੇ ਪਿੰਡ ਸਮਰਾਲੀ ਨੇੜੇ ਸਤਲੁਜ ਦੇ ਬੰਨ ਤੇ ਮੰਡਰਾਇਆ ਖਤਰਾ, ਬੰਨ ਮਜ਼ਬੂਤ ਕਰਨ ਦੇ ਵਿੱਚ ਜੁਟਿਆ ਪ੍ਰਸ਼ਾਸਨ। ਡੀਸੀ ਲੁਧਿਆਣਾ ਬੋਲੇ, ਪੈਨਿਕ ਨਾ ਕਰੋ, ਅਸੀਂ ਬਣਾ ਰਹੇ ਹਾਂ ਰਿੰਗ ਬੰਨ। ਪਠਾਨਕੋਟ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਦੇ ਉੱਤੇ ਕੇਂਦਰ ਦੀ ਟੀਮ, ਪੀੜਤ ਲੋਕਾਂ ਦੇ ਨਾਲ ਵੀ ਕੀਤੀ ਮੁਲਾਕਾਤ, ਸਰਵੇ ਕਰ ਕੇਂਦਰ ਸਰਕਾਰ ਨੂੰ ਸੌਂਪੀ ਜਾਵੇਗੀ ਰਿਪੋਰਟ। ਲਗਾਤਾਰ ਖਰਾਬ ਚੱਲ ਰਹੇ ਮੌਸਮ ਦੇ ਵਿਚਾਲੇ ਰਾਹਤ, ਪੰਜਾਬ ਦੇ ਵਿੱਚ ਅਗਲੇ 4 ਦਿਨ ਬਾਰਿਸ਼ ਦੀ ਸੰਭਾਵਨਾ ਨਹੀਂ, 10 ਸਤੰਬਰ ਤੋਂ ਦੁਬਾਰਾ ਕਈ ਥਾਵਾਂ ਦੇ ਉੱਤੇ ਪੈ ਸਕਦਾ ਹੈ ਮੀਂਹ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। ਪੂਰਾ ਦਿਨ ਦਾ ਅਪਡੇਟ ਇਹਨਾਂ 6 ਖਬਰਾਂ ਦੇ ਜ਼ਰੀਏ ਤੁਹਾਨੂੰ ਮਿਲੇਗਾ। ਸਵੇਰ ਤੋਂ ਲੈ ਕੇ ਹੁਣ ਤੱਕ ਕਿਹੜੀਆਂ ਅਹਿਮ ਤੇ ਵੱਡੀਆਂ ਖਬਰਾਂ ਨੇ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਿੰਮੇਵਾਰੀ ਹੈ ਸਾਡੀ। ਮੈਂ ਇਹਨਾਂ 6 ਖਬਰਾਂ ਦਾ ਤੁਹਾਡੇ ਤੱਕ ਜ਼ਿਕਰ ਕਰਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਅਸੀਂ 6ਵੀਂ, 5ਵੀਂ, ਚੌਥੀ, ਤੀਜੀ, ਦੂਜੀ ਤੇ ਫਿਰ ਦਿਨ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਤੱਕ ਰੱਖੀਏ। ਮੈਂ ਸ਼ੁਰੂਆਤ ਕਰਦੇ ਹਾਂ। ਅੱਜ ਜ਼ਿਕਰ ਮੁੱਖ ਮੰਤਰੀ ਦੀ ਸਿਹਤ ਦਾ ਵੀ ਕਰਾਂਗੇ, ਜ਼ਿਕਰ ਇਸ ਸਮੇਂ ਜਿਹੜੀ ਰਾਹਤ ਪਹੁੰਚ ਰਹੀ ਹੈ ਉਸ ਦਾ ਵੀ ਕਰਾਂਗੇ ਤੇ ਇਸ ਦੇ ਨਾਲ ਨਾਲ ਬੀਬੀਐਮਬੀ ਦੀ ਸਟੇਟਮੈਂਟ ਵੀ ਹੈ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ ਅਸੀਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਖੂਬ ਚਰਚਾ ਦੇ ਵਿੱਚ ਇਸ ਸਮੇਂ ਸੋਸ਼ਲ ਮੀਡੀਆ ਦੇ ਉੱਤੇ, ਖਾਸ ਤੌਰ ਤੇ ਅੰਮ੍ਰਿਤਸਰ ਦੇ ਡੀਸੀ ਨੇ, ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਖੂਬ ਚਰਚਾ ਦੇ ਵਿੱਚ ਨੇ ਕਿ ਲੋਕਾਂ ਦੇ ਵਿਚਾਲੇ ਪਹੁੰਚ ਰਹੇ ਨੇ, ਮਦਦ ਕਰ ਰਹੇ ਨੇ ਤੇ ਉਹਨਾਂ ਦੇ ਨਾਲ News18 ਨੇ ਐਕਸਕਲੂਸਿਵ ਗੱਲਬਾਤ ਕੀਤੀ ਹੈ। ਇਸ ਖਬਰ ਦੇ ਨਾਲ ਹੀ ਸ਼ੁਰੂਆਤ ਕਰ ਰਹੇ ਹਾਂ। ਉਹਨਾਂ ਦੇ ਨਾਲ ਗੱਲਬਾਤ ਦੇ ਦੌਰਾਨ ਇੱਕ ਅਹਿਮ ਮਾਮਲਾ ਨਿਕਲ ਕੇ ਸਾਹਮਣੇ ਆਇਆ ਜੋ ਉਹਨਾਂ ਨੇ News18 ਦੇ ਉੱਤੇ ਸਾਂਝਾ ਕੀਤਾ ਹੈ। ਦਿਨ ਦੀ 6ਵੀਂ ਵੱਡੀ ਖਬਰ ਹੈ, ਜ਼ਰੂਰੀ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿਚਾਲੇ ਲੋਕਾਂ ਤੱਕ ਵੀ ਪਹੁੰਚਣੀ। News18 ਦੇ ਉੱਤੇ ਉਹਨਾਂ ਨੇ ਕਿਹਾ ਕਿ ਅਜੇ ਬਹੁਤ ਸਾਰੇ ਲੋਕਾਂ ਤੱਕ ਮਦਦ ਨਹੀਂ ਪਹੁੰਚੀ, ਕਈ ਥਾਵਾਂ ਦੇ ਉੱਤੇ ਜ਼ਰੂਰਤ ਤੋਂ ਵੱਧ ਸਮਾਨ ਪਹੁੰਚ ਰਿਹਾ ਹੈ, ਇਹ ਡੀਸੀ ਸਾਕਸ਼ੀ ਸਾਹਨੀ ਕਹਿੰਦੇ ਨਜ਼ਰ ਆਏ ਅੰਮ੍ਰਿਤਸਰ ਦੇ। ਉਹਨਾਂ ਨੇ ਕਿਹਾ ਕਿ ਮਦਦ ਕਰਨ ਵਾਲੇ ਪ੍ਰਸ਼ਾਸਨ ਦੇ ਨਾਲ ਸਿੱਧਾ ਸੰਪਰਕ ਕਰਨ, ਸਹੀ ਥਾਂ ਦੇ ਉੱਤੇ ਮਦਦ ਪਹੁੰਚੇ, ਉਸ ਦੇ ਲਈ ਤਾਲਮੇਲ ਜ਼ਰੂਰੀ ਹੈ। ਹੜ੍ਹਾਂ ਦੌਰਾਨ ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ ਸਭ ਤੋਂ ਵੱਧ ਐਕਟਿਵ ਨਜ਼ਰ ਆਏ ਨੇ, ਖੂਬ ਚਰਚਾ 'ਚ ਨੇ। ਲੋਕਾਂ ਦੇ ਨਾਲ ਉਹਨਾਂ ਦੀਆਂ ਵੀਡੀਓਜ਼ ਵੀ ਕਾਫੀ ਚਰਚਾ ਦੇ ਵਿੱਚ ਨੇ ਔਰ ਦੇਖ ਵੀ ਰਹੇ ਹੋ ਤੁਸੀਂ। ਖਾਸ ਤੌਰ ਤੇ ਜਿਹੜੀ ਸੱਜੇ ਪਾਸੇ ਵਾਲੀ ਵੀਡੀਓ ਹੈ, ਉਸਨੇ ਤਾਂ ਬਿਲਕੁਲ ਤੁਸੀਂ ਕਹੋ ਕਿ ਹਾਲਾਂਕਿ ਆਲਰੇਡੀ ਉਹ ਡੀਸੀ ਨੇ, ਆਈਏਐਸ ਨੇ, ਤਾਂ ਤੁਸੀਂ ਇੱਕ ਸੈਲੀਬ੍ਰਿਟੀ ਦੀ ਤੌਰ ਤੇ ਦੇਖ ਸਕਦੇ ਹੋ, ਪਰ ਜਿਹੜੀ ਸੱਜੇ ਪਾਸੇ ਵਾਲੀ ਵੀਡੀਓ ਹੈ, ਇਹ ਘਰ ਤੱਕ ਪਹੁੰਚੇ, ਇਹਨਾਂ ਬਜ਼ੁਰਗਾਂ ਦੇ ਨਾਲ ਮਿਲੇ ਡੀਸੀ ਤੇ ਉੱਥੇ ਜਿਸ ਤਰੀਕੇ ਨਾਲ ਗੱਲਬਾਤ ਹੋਈ, ਉਹਨੇ ਤਾਂ ਤੁਸੀਂ ਕਹਿ ਦੋ ਸੋਸ਼ਲ ਮੀਡੀਆ ਸਟਾਰ ਵੀ ਸਾਕਸ਼ੀ ਸਾਹਨੀ ਨੂੰ ਬਣਾ ਦਿੱਤਾ। ਖੈਰ, ਜੇਕਰ ਕੋਈ ਲੋਕਾਂ ਦੀ ਭਲਾਈ ਦੇ ਲਈ ਉਤਰਿਆ ਹੋਇਆ ਹੈ, ਏਸੀ ਕਮਰਿਆਂ ਨੂੰ ਛੱਡ ਕੇ ਪਾਣੀ ਦੇ ਵਿਚਾਲੇ ਲੋਕਾਂ ਦੀਆਂ ਮੁਸ਼ਕਲਾਂ ਸਮਝ ਰਿਹਾ ਹੈ, ਤਾਂ ਲਾਜ਼ਮੀ ਤੌਰ ਤੇ ਸ਼ਲਾਘਾਯੋਗ ਵੀ ਹੈ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ। ਲੋਕਾਂ ਦੇ ਵੱਲੋਂ ਵੀ ਉਹਨਾਂ ਦੇ ਵੱਲੋਂ ਨਿਭਾਈ ਭੂਮਿਕਾ ਦੀ ਖੂਬ ਤਾਰੀਫ ਕੀਤੀ ਗਈ ਹੈ। ਪਰ ਜਿਹੜਾ ਉਹਨਾਂ ਨੇ ਮੇਨ ਪੁਆਇੰਟ News18 ਦੇ ਨਾਲ ਗੱਲਬਾਤ ਦੇ ਦੌਰਾਨ ਚੁੱਕਿਆ, ਡੀਸੀ ਅੰਮ੍ਰਿਤਸਰ ਦਾ ਤਰਕ ਹੈ ਕਿ ਜਿਹੜੇ ਲੋਕ ਮਦਦ ਪਹੁੰਚਾ ਰਹੇ ਨੇ, ਹੋ ਕੀ ਰਿਹਾ ਕਿ ਸਾਰੇ ਆਪੋ ਆਪਣੇ ਪੱਧਰ ਦੇ ਉੱਤੇ ਪਹੁੰਚ ਰਹੇ ਨੇ ਕਿ ਅਸੀਂ ਇਹ ਮਦਦ ਜਾ ਕੇ ਦੇ ਆਈਏ। ਤਾਂ ਉਸ ਦੇ ਨਾਲ ਕੀ ਹੋ ਰਿਹਾ ਕਿ ਜਿਵੇਂ ਜਿੱਥੇ ਪਾਣੀ ਹੈ ਉਸ ਤੋਂ ਜਿਹੜਾ ਪਹਿਲਾ ਪਿੰਡ ਹੈ ਉੱਥੇ ਸਾਰੇ ਪਹੁੰਚ ਰਹੇ ਨੇ ਕਿ ਹਾਂਜੀ ਕੁਝ ਚਾਹੀਦਾ, ਤਾਂ ਇਸ ਦਾ ਮਤਲਬ ਇਹ ਹੈ ਕਿ ਜਿਹੜਾ ਵੀ ਪਹਿਲਾਂ ਜਾਏਗਾ ਉਸ ਪਿੰਡ ਤੱਕ ਪਹੁੰਚੇਗਾ, ਉਸ ਤੋਂ ਅੱਗੇ ਪਿੰਡ ਹੈ ਦੂਜੇ ਤੇ ਪਹੁੰਚੇਗਾ, ਤੀਜੇ ਤੇ, ਕੋਈ ਹੋਰ 10 ਕਿਲੋਮੀਟਰ ਤੇ ਵੀ ਕੋਈ ਪਿੰਡ ਹੋ ਸਕਦਾ ਹੈ। ਤਾਂ ਡੀਸੀ ਦਾ ਤਰਕ ਇਹ ਹੈ ਕਿ ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਪਿੰਡ ਹੈ ਉਹਨਾਂ ਦੀ ਪੂਰੀ ਜਾਣਕਾਰੀ ਸਾਡੇ ਕੋਲ ਹੈ ਕਿ ਕਿੱਥੇ-ਕਿੱਥੇ ਪਾਣੀ ਭਰ ਗਿਆ ਹੈ। ਤਾਂ ਇਸ ਕਰਕੇ ਜੇਕਰ ਕੋਈ ਮਦਦ ਕਰਨ ਦੇ ਲਈ ਪਹੁੰਚ ਰਿਹਾ ਹੈ ਤਾਂ ਤਾਲਮੇਲ ਪ੍ਰਸ਼ਾਸਨ ਦੇ ਨਾਲ ਮਿਲਾਵੇ, ਤਾਂ ਕਿ ਫਿਰ ਉਹਨਾਂ ਨੂੰ ਦੱਸਿਆ ਜਾ ਸਕੇ ਕਿ ਤੁਸੀਂ ਫਲਾਣੇ ਪਿੰਡ ਚਲੇ ਜਾਓ, ਫਲਾਣੀ ਐਨਜੀਓ ਫਲਾਣੇ ਪਿੰਡ ਨੂੰ ਦੇਖੇ, ਜਿਹੜੇ ਫਲਾਣੇ ਮਦਦਗਾਰ ਆਏ ਨੇ ਉਹ ਫਲਾਣੇ ਪਿੰਡ ਨੂੰ ਦੇਖਣ। ਬੇਸਿਕਲੀ ਤਾਲਮੇਲ ਦੇ ਨਾਲ ਲੋਕਾਂ ਤੱਕ ਸਹੀ ਰਾਹਤ ਪਹੁੰਚਾਈ ਜਾ ਸਕਦੀ।
ਲੋਕਾਂ ਨੂੰ ਇਹ ਕਹਾਂਗੀ ਕਿ ਤੁਸੀਂ ਨਾ ਸਾਨੂੰ ਇੱਕ ਵਾਰੀ ਲੂਪ 'ਚ ਲੈ ਲਓ। ਜਿਹੜੀਆਂ ਸੰਸਥਾਵਾਂ ਵੀ ਆ ਰਹੀਆਂ ਨੇ, ਬਹੁਤ ਵਧੀਆ ਸੇਵਾ ਕਰ ਰਹੇ ਹੋ, ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੀ ਕਿ ਤੁਸੀਂ ਇੰਨੀ ਸੇਵਾ ਇੱਥੇ ਕੀਤੀ ਹੈਗੀ ਹੈ। ਬਟ ਮੈਂ ਇੰਨਾ ਕੁ ਜ਼ਰੂਰ ਰਿਕੁਐਸਟ ਕਰਾਂਗੀ ਕਿ ਜੇ ਤੁਸੀਂ ਸਾਨੂੰ ਥੋੜਾ ਜਿਹਾ ਲੂਪ ਇਨ ਕਰ ਲੋਗੇ, ਅਸੀਂ ਤੁਹਾਨੂੰ ਐਟਲੀਸਟ ਇੰਨਾ ਕੁ ਦੱਸ ਦਾਂਗੇ ਕਿ ਕਿੱਥੇ ਲੋੜ ਹੈਗੀ ਹੈ, because ਇਹ ਲਿਸਟ ਸਾਡੇ ਕੋਲ ਪਈ ਹੋਈ ਹੈ। ਤੇ ਅਸੀਂ ਤਾਂ ਜਿਵੇਂ ਹੁਣ ਵੀ ਮੈਂ ਤੁਸੀਂ ਤਾਂ ਜਾ ਕੇ ਆਈ ਹਾਂ, ਉੱਥੇ ਕਾਫੀ ਫੈਮਿਲੀਜ਼ ਸੀਗੀਆਂ, ਅਸੀਂ ਉੱਥੇ ਹੁਣ ਡਾਕਟਰ ਤੇ ਵੈਟਨਰੀ ਡਾਕਟਰ ਹੁਣ ਭੇਜਿਆ ਹੈਗਾ। ਸੋ ਕਾਫੀ ਇਹੋ ਜਿਹੀ ਫੈਮਿਲੀਜ਼ ਹੈਗੀਆਂ ਜਿਹੜੀ ਕਿ ਤੁਹਾਡੇ ਪਹੁੰਚ ਤੋਂ ਸ਼ਾਇਦ ਥੋੜੀ ਬਾਹਰ ਹੋਣ, ਤੇ ਉਹਨਾਂ ਨੂੰ ਬਹੁਤ ਕੋਈ ਜਿਹੜਾ ਹੈਗਾ ਜੋ ਆਪਾਂ ਵੈਸੇ ਦੇ ਰਹੇ ਹੈਗੇ ਆ ਬਾਕੀ ਲੋਕਾਂ ਨੂੰ, ਉੱਥੇ ਤੱਕ ਨਹੀਂ ਪਹੁੰਚਿਆ ਹੋਣਾ। ਸਰਕਾਰ ਤਾਂ ਕਰ ਹੀ ਰਹੀ ਹੈ, ਬਟ ਜੇ ਤੁਸੀਂ ਵੀ ਕੁਝ ਦੇਣਾ ਚਾਹੁੰਦੇ ਹੋ ਤਾਂ ਪਲੀਜ਼ ਸਾਨੂੰ ਲੂਪ ਇਨ ਜ਼ਰੂਰ ਕਰ ਲਓ।
ਕਿਉਂਕਿ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਜਿੰਨਾ ਰਾਸ਼ਨ ਆ ਚੁੱਕਾ, ਇੰਨੇ ਸ਼ਾਇਦ ਇਸ ਏਰੀਏ 'ਚ ਲੋਕ ਵੀ ਨਹੀਂ ਹੈ, ਪਰ ਉਹਨਾਂ ਤੱਕ ਫਿਰ ਵੀ ਨਹੀਂ ਪਹੁੰਚ ਰਿਹਾ, ਇੱਕ ਵੱਡਾ ਸਵਾਲ ਹੈ।
ਹਾਂ, ਮੈਂ ਇਹ ਨਹੀਂ ਕਹਾਂਗੀ ਕਿ ਨਹੀਂ ਪਹੁੰਚ ਰਿਹਾ, ਬਟ ਮੈਂ ਇਹ ਜ਼ਰੂਰ ਕਹਾਂਗੀ ਕਿ ਥੋੜੀ ਜਿਹੀ ਸਾਨੂੰ ਜਿਹੜੀ ਕੰਪਲੇਂਟ ਆਈ ਸੀਗੀ ਉਹ ਇਨਇਕੁਇਟੇਬਲ ਡਿਸਟ੍ਰੀਬਿਊਸ਼ਨ ਦੀ ਸੀਗੀ, ਜੋ ਅਸੀਂ ਵੀ ਕਰੈਕਟ ਕਰਨਾ ਚਾਹੁੰਦੇ ਹਾਂ। ਤਾਂ ਮੈਂ ਤਾਂ ਹੀ ਸੰਸਥਾਵਾਂ ਨੂੰ ਵੀ ਰਿਕੁਐਸਟ ਕਰਾਂਗੀ ਕਿ ਸਾਡੇ ਕੋਲ ਪ੍ਰੋਪਰ ਅਸੀਂ ਨਾ ਹਰੇਕ ਪਿੰਡ ਦਾ ਜਿਹੜਾ ਜੀ ਹੈ ਉਹਦਾ ਫੋਨ ਨੰਬਰ ਤੱਕ ਲਿੱਤਾ ਹੋਇਆ, ਅਸੀਂ ਹਰ ਸਰਪੰਚ ਤੇ ਨੰਬਰਦਾਰ ਦੇ ਇਨ ਟੱਚ ਹੈਗੇ। ਅਸੀਂ ਫੋਨ ਹਰੇਕ ਨੂੰ ਕੱਲ ਰਾਤ ਨੂੰ ਕੀਤਾ ਕਿ ਕੋਈ ਰਹਿ ਤਾਂ ਨਹੀਂ ਗਿਆ।
ਯਾਨੀ ਕਿ ਜੇ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਚੱਲਣਗੇ ਤਾਂ ਲੋਕਾਂ ਤੱਕ ਵੱਧ ਮਦਦ ਪਹੁੰਚੇਗੀ।
ਕਰੈਕਟ, ਮੈਂ ਇਹੀ ਕਹਾਂਗੀ ਜੀ, ਬਿਲਕੁਲ।
ਤਾਂ ਉਮੀਦ ਕਰਦੇ ਹਾਂ ਕਿ ਜਿਹੜੇ ਲੋਕ ਪਹੁੰਚ ਰਹੇ ਨੇ, ਦਾਨੀ ਸੱਜਣ ਪਹੁੰਚ ਰਹੇ ਨੇ, ਮਦਦ ਕਰਨਾ ਚਾਹੁੰਦੇ ਨੇ, ਉਹ ਬਹੁਤ ਵਧੀਆ ਗੱਲ ਹੈ, ਉਸ ਦੇ ਵਿੱਚ ਕੋਈ ਦਿੱਕਤ ਨਹੀਂ ਹੈ। ਪਰ ਹਾਂ, ਜੇਕਰ ਸਾਰੇ ਇਕਜੁੱਟ ਹੋ ਕੇ ਮਦਦ ਵਾਲੇ ਪਾਸੇ ਕਦਮ ਵਧਾਉਣ ਤਾਂ ਸ਼ਾਇਦ ਲੋਕਾਂ ਤੱਕ ਵਧੀਆ ਮਦਦ ਪਹੁੰਚ ਸਕੇ। ਹੁਣ ਪੁਆਇੰਟ ਇਹ ਵੀ ਹੈ ਕਿ ਰਾਸ਼ਨ ਕਈ ਵਾਰ ਜ਼ਿਆਦਾ ਬਣ ਗਿਆ ਤਾਂ ਜੇਕਰ ਉਹ ਨਹੀਂ ਵੰਡਿਆ ਗਿਆ ਤਾਂ ਖਰਾਬ ਹੋ ਸਕਦਾ ਹੈ, ਜੇਕਰ ਉੱਥੇ ਪਿਆ ਰਹਿ ਗਿਆ ਤਾਂ ਦਿੱਕਤ ਆ ਸਕਦੀ ਹੈ। ਤਾਂ ਕੁੱਲ ਮਿਲਾ ਕੇ ਤਾਲਮੇਲ ਜ਼ਰੂਰੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿਨ ਦੀ ਪੰਜਵੀਂ ਵੱਡੀ ਖਬਰ ਦਾ ਮੈਂ ਰੁਖ ਕਰਾਂਗਾ। ਖਬਰ ਲੁਧਿਆਣਾ ਤੋਂ ਹੈ ਔਰ ਇੱਥੇ ਵੀ ਡੀਸੀ ਦੇ ਵੱਲੋਂ ਇੱਕ ਸਟੇਟਮੈਂਟ ਜਾਰੀ ਕੀਤੀ ਗਈ ਹੈ। ਲੁਧਿਆਣਾ ਦੇ ਪਿੰਡ ਸਸਰਾਲੀ ਖੂਬ ਚਰਚਾ ਦੇ ਵਿੱਚ ਹੈ। ਸਸਰਾਲੀ ਦੇ ਨੇੜੇ ਸਤਲੁਜ ਦੇ ਬੰਨ ਦੇ ਉੱਤੇ ਖਤਰਾ ਮੰਡਰਾ ਰਿਹਾ ਹੈ ਔਰ ਤੇਜ਼ ਵਹਾਅ ਦੀ ਵਜ੍ਹਾ ਨਾਲ ਜਿਹੜਾ ਬੰਨ ਹੈ ਕਮਜ਼ੋਰ ਹੋ ਗਿਆ। ਬੰਨ ਮਜ਼ਬੂਤ ਕਰਨ ਦੇ ਵਿੱਚ ਪ੍ਰਸ਼ਾਸਨ ਜੁਟਿਆ ਹੋਇਆ ਹੈ। ਡੀਸੀ ਵੀ ਸਾਹਮਣੇ ਆਏ, ਉਹਨਾਂ ਨੇ ਕਿਹਾ ਕਿ ਪੈਨਿਕ ਨਾ ਕਰੋ, ਅਲਰਟ ਰਹੋ ਔਰ ਅਸੀਂ ਰਿੰਗ ਬੰਨ ਬਣਾ ਰਹੇ ਹਾਂ। ਜੇ ਪਾਣੀ ਆਉਂਦਾ ਵੀ ਹੈ ਤਾਂ ਨੁਕਸਾਨ ਰੋਕਣ ਦੀ ਕੋਸ਼ਿਸ਼ ਹੈ। ਪ੍ਰਸ਼ਾਸਨ ਨੇ red alert ਜਾਰੀ ਕੀਤਾ ਹੋਇਆ ਹੈ। ਪਿੰਡ ਸਸਰਾਲੀ ਕਾਲੋਨੀ ਨੂੰ ਖਾਲੀ ਕਰਵਾਇਆ ਜਾ ਰਿਹਾ। ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਵਾ ਦਿੱਤੀ ਗਈ ਹੈ। ਪ੍ਰਸ਼ਾਸਨ ਨੇ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਦੀ ਅਪੀਲ ਕੀਤੀ ਹੈ। ਪਿੰਡਾਂ ਦੇ ਲਈ ਪ੍ਰਸ਼ਾਸਨ ਨੇ ਐਡਵਾਈਜ਼ਰੀ ਜਾਰੀ ਕੀਤੀ ਸੀ। ਬੰਨ ਟੁੱਟਣ ਦੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਭਰਨ ਦਾ ਖਦਸ਼ਾ ਹੈ। ਸਸਰਾਲੀ, ਬੂਟ, ਰਾਵਤ, ਹਵਾਸ, ਸੀੜਾ, ਬੂਥਗੜ੍ਹ, ਮੰਗਲੀ, ਟਾਂਡਾ, ਢੇਰੀ, ਖਵਾਜਕੇ, ਖਾਸੀ ਖੁਰਦ, ਮੰਗਲੀ ਕਾਦਰ, ਮੱਤੇਵਾੜਾ, ਮੰਗਟ, ਮਿਹਰਬਾਨ, ਇਹ ਸਾਰੇ ਪਿੰਡਾਂ ਦੇ ਨਾਮ ਨੇ ਜਿੱਥੇ ਇਸ ਸਮੇਂ ਖਤਰਾ ਹੈ। ਕਾਬਲੇ ਗੌਰ ਇਹ ਹੈ ਕਿ ਦਿਨ ਦੇ ਸਮੇਂ ਕੀ ਹੋਇਆ। ਦਿਨ ਦੇ ਸਮੇਂ ਇਹ ਹੋਇਆ ਕਿ ਖਬਰ ਆ ਗਈ ਕਿ ਪਾੜ ਪੈ ਗਿਆ। ਦਰਅਸਲ ਉਹ ਪਾੜ ਨਹੀਂ ਸੀ, ਇੱਕ ਦਰਾਰ ਆਈ ਸੀ ਜਿਸ ਨੂੰ ਭਰਨ ਦੇ ਲਈ ਪਹਿਲਾਂ ਹੀ ਪ੍ਰਸ਼ਾਸਨ ਦੀ ਟੀਮ ਲੱਗੀ ਹੋਈ ਸੀ। ਤਾਂ ਫਿਲਹਾਲ ਕਮਜ਼ੋਰ ਜ਼ਰੂਰ ਹੋਇਆ ਬੰਨ, ਪਰ ਪ੍ਰਸ਼ਾਸਨ ਦਾ ਕਹਿਣਾ ਕਿ ਅਸੀਂ ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖਣ 'ਚ ਫਿਲਹਾਲ ਕਾਮਯਾਬ ਹੋਏ ਹਾਂ, ਪਰ ਇਹਤਿਆਤ ਦੇ ਤੌਰ ਦੇ ਉੱਤੇ ਇਲਾਕਿਆਂ ਨੂੰ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਨੇ।
ਸਰ, ਥੋੜਾ ਜਿਹਾ ਸਾਨੂੰ ਕਲੀਅਰਲੀ ਦੱਸ ਦਿਓ ਕਿ ਇਸ ਲਈ, ਕਿਉਂਕਿ ਐਕਚੁਅਲੀ ਲੋਕ ਬੜੇ ਪੈਨਿਕ।
ਜੀ ਬਿਲਕੁਲ ਜੀ, ਬਿਲਕੁਲ ਪੈਨਿਕ ਕਰਨ ਦੀ ਲੋੜ ਨਹੀਂ ਹੈ, ਅਲਰਟ ਰਹਿਣ ਦੀ ਲੋੜ ਹੈ ਪਲੀਜ਼, ਔਰ ਅਫਵਾਹਾਂ ਤੇ ਬਿਲਕੁਲ ਵਿਸ਼ਵਾਸ ਨਾ ਕਰੋ। ਅਸੀਂ ਬਿਲਕੁਲ ਪਾਣੀ ਦੇ ਕੋਲ ਹੀ ਖੜੇ ਨੇ, ਪਾਣੀ ਬਿਲਕੁਲ ਅੰਦਰ ਨਹੀਂ ਆਇਆ ਹੈਗਾ ਔਰ ਸਾਡੀ ਰੱਬ ਅੱਗੇ ਇਹੀ ਅਰਦਾਸ ਹੈ ਵੀ ਪਾਣੀ ਅੰਦਰ ਵੀ ਨਾ ਆਵੇ। ਔਰ ਅਸੀਂ ਇੱਕ ਰਿੰਗ ਬੰਨ ਬਣਾ ਰਹੇ ਹਾਂ ਤਾਂ ਕਿ ਜੇਕਰ ਰੱਬ ਨਾ ਕਰੇ ਪਾਣੀ ਅੰਦਰ ਹੁੰਦਾ ਹੈ ਤਾਂ ਅਸੀਂ ਉਹਨੂੰ ਮੌਕੇ ਤੇ ਕੰਟਰੋਲ ਕਰ ਸਕੀਏ।
ਸਰ, ਇੱਥੇ ਮਦਦ ਕਿਸ ਚੀਜ਼ ਦੀ ਲਿੱਤੀ ਜਾ ਰਹੀ, ਲੋਕਾਂ ਦੀ ਮਦਦ ਲਿੱਤੀ ਜਾ ਰਹੀ ਆਸ-ਪਾਸ ਦੇ ਪਿੰਡਾਂ ਵਾਸੀਆਂ ਦੀ?
ਇੱਥੇ ਜੋ ਮਦਦ ਦੇਣਾ ਚਾਹੁੰਦਾ ਉਹਨਾਂ ਦੀ ਮਦਦ ਲਿੱਤੀ ਜਾ ਰਹੀ ਹੈ। ਪ੍ਰਸ਼ਾਸਨ ਨੇ ਸਾਰੇ ਮਹਿਕਮੇ ਇੱਥੇ ਲਾ ਦਿੱਤੇ ਹੈ, ਫੋਰੈਸਟ ਤੋਂ ਲੈ ਕੇ NHAI ਤੋਂ ਲੈ ਕੇ ਆਰਮੀ ਤੋਂ ਲੈ ਕੇ ਮਿਲਟਰੀ ਤੋਂ, ਸਾਰੇ NDRF ਸਾਰੇ ਇੱਥੇ ਲੱਗੇ ਹੋਏ ਹੈ।
ਤਾਂ ਫਿਲਹਾਲ ਰਾਹਤ ਦੀ ਖਬਰ ਲਾਜ਼ਮੀ ਤੌਰ ਤੇ ਹੈ ਕਿ ਬੰਨ ਨੂੰ ਕੋਈ ਦਿੱਕਤ ਨਹੀਂ ਹੋਈ, ਪਰ ਸਵਾਲ ਇਸ ਸਮੇਂ ਇੱਥੇ ਜ਼ਰੂਰ ਉੱਠ ਰਿਹਾ ਹੈ ਕਿ ਆਖਿਰ ਅੱਗੇ ਸਥਿਤੀ ਕਿਸ ਤਰੀਕੇ ਦੀ ਹੋਏਗੀ। ਪਰ ਉਮੀਦ ਕਰਦੇ ਹਾਂ ਕਿ ਲੁਧਿਆਣਾ ਦੇ ਨੇੜੇ ਜਿਹੜਾ ਇਹ ਕਮਜ਼ੋਰ ਹੋਇਆ ਬੰਨ, ਕੋਈ ਦਿੱਕਤ ਪਰੇਸ਼ਾਨੀ ਇਸ ਦੀ ਵਜ੍ਹਾ ਨਾਲ ਨਾ ਆਵੇ। ਅੱਗੇ ਵਧਦੇ ਹਾਂ ਤੇ ਹੁਣ ਗੱਲ ਹੋਵੇਗੀ ਮਦਦ ਦੀ। ਹੜ੍ਹ ਪੀੜਤਾਂ ਦੀ ਸਿਆਸਤਦਾਨਾਂ ਦੇ ਵੱਲੋਂ ਵੱਡੇ ਪੱਧਰ ਤੇ ਹੁਣ ਮਦਦ ਕੀਤੀ ਜਾ ਰਹੀ ਹੈ। ਤਕਰੀਬਨ ਹਰ ਪੋਲੀਟੀਕਲ ਪਾਰਟੀ ਦੇ ਆਗੂ ਸਾਨੂੰ ਨਜ਼ਰ ਆ ਰਹੇ ਨੇ। ਇਸ ਵਾਰ ਮਦਦ ਦਾ ਇੱਕ ਤਰੀਕਾ ਵੀ ਵੱਖਰਾ ਹੈ। ਕੋਈ ਰਾਸ਼ਨ ਲੈ ਕੇ ਪਹੁੰਚ ਰਿਹਾ ਹੈ, ਕੋਈ ਕਿਸੇ ਤਰੀਕੇ ਨਾਲ ਕਰ ਰਿਹਾ ਹੈ। ਸਿਆਸਤਦਾਨ ਡਾਇਰੈਕਟਲੀ ਕੈਸ਼ ਦੇ ਨਾਲ ਮਦਦ ਕਰ ਰਹੇ ਨੇ। ਸੁਖਬੀਰ ਬਾਦਲ, ਰਾਜਾ ਵੜਿੰਗ, ਨੇ ਪੀੜਤਾਂ ਨੂੰ ਸਿੱਧੀ ਨਕਦ ਰਾਸ਼ੀ ਵੰਡੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਘਨੌਰ ਨੇ ਵੀ ਮਦਦ ਕੀਤੀ। ਪੀੜਤਾਂ ਨੂੰ ਹੱਥੋਂ ਹੱਥ ਕੈਸ਼ ਦਿੱਤਾ ਜਾ ਰਿਹਾ ਮਦਦ ਕੀ, ਕਿਸੇ ਨੂੰ 5000, 10,000, ਇਸ ਤਰੀਕੇ ਨਾਲ ਪੀੜਤਾਂ ਨੂੰ ਫੌਰਨ ਰਾਹਤ ਪਹੁੰਚਾਉਣ ਦੀ ਕੋਸ਼ਿਸ਼ ਹੈ। ਦੇਖੋ, ਇਹ ਬਹੁਤ ਜ਼ਰੂਰੀ ਵੀ ਹੈ ਕਿ ਕਈ ਵਾਰੀ ਕੀ ਹੈ ਕਿ ਰਾਸ਼ਨ ਤਾਂ ਪਹੁੰਚ ਰਿਹਾ ਹੈ, ਪਰ ਇਸ ਵਿਚਾਲੇ ਲੋਕਾਂ ਤੱਕ ਮਦਦ ਮਾਲੀ ਤੌਰ ਦੇ ਉੱਤੇ ਵੀ ਪਹੁੰਚੇ। ਤਾਂ ਸੁਖਬੀਰ ਬਾਦਲ ਉੱਥੇ ਪਹੁੰਚੇ ਸੀ, ਇਹ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਔਰ ਤਸਵੀਰਾਂ ਦੇ ਵਿੱਚ ਖੂਬ ਸਾਰੀਆਂ ਨੋਟਾਂ ਦੀਆਂ ਗੱਥੀਆਂ ਦਿਖ ਰਹੀਆਂ ਨੇ। ਔਰ ਦੂਜੇ ਪਾਸੇ ਗੁਰਲਾਲ ਘਨੌਰ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਜਿਹੜੀ ਸੈਂਟਰ ਵਾਲੀ ਤਸਵੀਰ ਆ ਉਸ ਦੇ ਵਿੱਚ ਉਹ ਵੀ ਕੈਸ਼ ਲੋਕਾਂ ਨੂੰ ਉੱਥੇ ਵੰਡਦੇ ਨਜ਼ਰ ਆਏ। ਤੀਜੀ ਤਸਵੀਰ ਰਾਜਾ ਵੜਿੰਗ ਦੀ ਹੈ, ਉਹ ਵੀ ਕੁਝ ਪਰਿਵਾਰਾਂ ਦੇ ਨਾਲ ਮਿਲੇ, ਉਹਨਾਂ ਦੇ ਵੱਲੋਂ ਵੀ ਉੱਥੇ ਕੈਸ਼ ਦਿੱਤਾ ਜਾ ਰਿਹਾ ਹੈ। ਖੈਰ, ਪੋਲੀਟੀਕਲ ਤੌਰ ਦੇ ਉੱਤੇ ਇਸ ਨੂੰ ਕਿਸੇ ਵੀ ਨਜ਼ਰ ਦੇ ਨਾਲ ਦੇਖਿਆ ਜਾਵੇ, ਪਰ ਗੱਲ ਇਹ ਹੈ ਕਿ ਜੇਕਰ 10-10, 20-20 ਹਜ਼ਾਰ ਦੀ ਵੀ ਕਿਸੇ ਦੀ ਮਦਦ ਹੋ ਜਾਂਦੀ ਹੈ ਤਾਂ ਘੱਟੋ ਘੱਟ ਅਗਲੇ 2-4 ਮਹੀਨਿਆਂ ਤੱਕ ਰਾਸ਼ਨ ਪਾਣੀ ਦੀ ਉਹਨਾਂ ਨੂੰ ਦਿੱਕਤ ਨਹੀਂ ਹੋਏਗੀ। ਘੱਟੋ ਘੱਟ 2 ਮਹੀਨੇ ਤੱਕ 20,000 ਰੁਪਇਆ ਆ ਗਿਆ ਤਾਂ ਆਪਾਂ ਸਮਝ ਸਕਦੇ ਹਾਂ ਕਿ ਰਾਸ਼ਨ ਵਾਲੀ ਦਿੱਕਤ ਨਹੀਂ ਹੋਏਗੀ। ਹੋਰ ਜਿਹੜੀਆਂ ਘਰ ਦੀਆਂ ਜ਼ਰੂਰੀ ਚੀਜ਼ਾਂ ਨੇ, ਬਹੁਤ ਸਾਰੇ ਲੋਕਾਂ ਦੇ ਘਰ ਅਜਿਹੇ ਨੇ ਜਿਹੜੇ ਬਿਲਕੁਲ ਹੀ ਨੁਕਸਾਨੇ ਗਏ ਨੇ ਜਾਂ ਫਿਰ ਖਤਮ ਹੀ ਹੋ ਗਏ ਨੇ। ਇਨਫੈਕਟ ਜੇਕਰ ਦੂਜੇ ਪਾਸੇ ਦੇਖੀਏ, ਬਹੁਤ ਸਾਰੇ ਅਜਿਹੇ ਲੋਕ ਨੇ ਕਿ ਜਿਨ੍ਹਾਂ ਨੂੰ ਕੱਪੜੇ ਤੱਕ, ਭਾਂਡੇ ਤੱਕ ਕੱਢਣ ਦਾ ਮੌਕਾ ਨਹੀਂ ਮਿਲਿਆ, ਤਾਂ ਫਿਰ ਜੇ 10-20 ਹਜ਼ਾਰ ਆ ਜਾਏਗਾ, ਘੱਟੋ ਘੱਟ ਜਿਹੜੀਆਂ ਬੇਸਿਕ ਨੈਸੈਸਿਟੀ ਨੇ, ਚੀਜ਼ਾਂ ਨੇ, ਉਹ ਖਰੀਦੀਆਂ ਜਾ ਸਕਣਗੀਆਂ। ਤਾਂ ਇਹ ਤਸਵੀਰਾਂ ਤਿੰਨ ਤੁਹਾਡੀ ਟੀਵੀ ਸਕਰੀਨ ਦੇ ਉੱਤੇ, ਪੀੜਤਾਂ ਨੂੰ ਫੌਰਨ ਰਾਹਤ ਦੇਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ।
ਵਿੱਚ ਬਹੁਤ ਬੁਰੇ ਹਾਲ ਹੈ। ਮੈਂ ghaggar ਦੇ ਸ਼ਤਰਾਣਾ ਹਲਕੇ 'ਚ ਖੜਾ, ਜਿੱਥੇ ਆਪਣੇ ਆ ਸਾਰੇ ਕਿਸਾਨ ਆਪਣੇ ਆਪ ਵਿਚਾਰਿਆਂ ਦੇ ਸਰਕਾਰ ਤਰਫੋਂ ਕੁਝ ਨਹੀਂ ਹੋਇਆ, ਆ ਬੰਦ ਲਾ ਲਿਆ ਤੇ ਉਹ ਤਗੜਾ ਕਰੀ ਜਾਂਦੇ ਆਪਣੇ ਆਪ, ਆਪਣੇ ਕੋਲੋਂ ਪੈਸਾ ਇਕੱਠਾ ਕਰਕੇ। ਤੇ ਜੇ ਇਹ ਬੰਦ ਨਾ ਧੱਕਾ ਕਰਦੇ ਆ ਸਾਰੇ 40 ਪਿੰਡ ਡੁੱਬ ਜਾਣੇ ਸੀ। ਤੇ ਆ ਮੈਨੂੰ ਦੁੱਖ ਹੁੰਦਾ ਜਦੋਂ ਕਹਿੰਦੇ ਕਿ ਆਹ ਤਾਂ ਪੰਜਾਬੀ ਤਕੜੇ, ਖਾਲਸਾ ਕੌਮ ਤਕੜੀ ਹੈ, ਜਿਹੜੇ ਕਿੰਨੀ ਹਿੰਮਤ ਕੀਤੀ ਹੈ। ਨਹੀਂ ਤਾਂ ਜੇ ਇਹਦਾ ਕੁਝ ਕਿਤੇ ਹੋਰ ਹੁੰਦਾ ਸਾਰਾ ਰੁੜ ਜਾਣਾ ਸੀ।
ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਮਦਦ ਕਰ ਰਹੇ ਹੋ ਤੁਸੀਂ ਪੰਜਾਬ 'ਚ?
ਦੇਖੋ, ਜੋ ਜਿੱਥੇ ਜੋ ਚੀਜ਼ ਦੀ ਲੋੜ ਹੈ, ਮੈਂ ਕਿਹਾ ਕੁਝ ਵੀ ਦੀ ਲੋੜ ਹੈ, ਅਸੀਂ ਹਾਜ਼ਰ ਹੈ। ਜਿਵੇਂ ਇਹਨਾਂ ਨੂੰ ਜੋ ਡੀਜ਼ਲ ਦੀ ਲੋੜ ਸੀ, ਅਸੀਂ ਡੀਜ਼ਲ 3000 ਲੀਟਰ ਤੇ ਲੱਖ ਰੁਪਇਆ ਕੈਸ਼ ਤੇ ਡੀਜ਼ਲ ਦੇ ਕੇ ਦੇ ਗਏ। ਬਾਕੀ ਜਿੱਥੇ ਵੀ ਕੋਈ ਲੋੜ ਪਈ ਆਪਾਂ ਦੇ ਦਾਂਗੇ।
ਜਿੰਨੇ ਵੀ ghaggar ਦੇ ਨਾਲ ਲੱਗਦੇ ਪਿੰਡ ਸੀ, ਦੜਬਾ, ਇਹਨਾਂ ਦੇ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋਇਆ, ਲਾਛੜੂ ਦੇ ਵਿੱਚ ਵੀ ਨੁਕਸਾਨ ਹੋਇਆ। ਫਸਲਾਂ ਦਾ ਜਿਹੜਾ 6-7 ਪਿੰਡਾਂ ਦੇ ਵਿੱਚ ਤਕਰੀਬਨ ਤਕਰੀਬਨ ਕਹਿ ਲਈਏ ਵੀ 100% ਵਾਂਗੂ ਜਿਹੜਾ ਨੁਕਸਾਨ ਹੋਇਆ। ਤੇ ਸਾਡੇ ਕੋਲ ਜਿਹੜੀ ਰਿਪੋਰਟ ਹੈ ਤਕਰੀਬਨ 20-25 ਪਿੰਡਾਂ ਦੇ 20-25 ਕੁ ਮਕਾਨ ਜਿਹੜੇ ਨੇ ਉਹ ਸਾਡੇ ਸਰਪੰਚ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਨਾਲ ਤਾਲਮੇਲ ਸਾਡਾ ਕਰਕੇ ਹਰ ਇੱਕ ਮਕਾਨ ਦੀ ਜਿਹੜਾ ਘਰ ਢਹਿ ਗਿਆ ਉਹਦੀ ਜਿਹੜੀ ਪਹਿਲੀ ਕਿਸ਼ਤ ਆ ਤਕਰੀਬਨ 25,000 ਰੁਪਈਆ ਅਸੀਂ ਸਾਡੇ ਸਰਪੰਚ ਸਾਹਿਬਾਨਾਂ ਨੂੰ ਦੇ ਕੇ ਚੱਲੇ ਆ। ਇਹ ਉਹਨਾਂ ਦਾ ਕੰਮ ਜਿਹੜਾ ਸ਼ੁਰੂ ਕਰਾ ਦੇਣਗੇ। ਜਿਹੜੀ ਅਗਲੀ ਕਿਸ਼ਤ ਹੈ ਉਹ ਆਪਾਂ ਜੇ ਕੋਈ 10 ਦਿਨ, 5 ਦਿਨ, 20 ਦਿਨ ਦਾ ਆਪਾਂ ਨੂੰ ਸਮਾਂ ਵਿੱਚ ਹੋਰ ਮਿਲ ਜਾਏਗਾ।
ਤਾਂ ਰਾਹਤ ਆਪੋ ਆਪਣੇ ਤਰੀਕੇ ਨਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜ਼ਰੂਰੀ ਵੀ ਜੋ ਇਸ ਸਮੇਂ ਨਜ਼ਰ ਆਉਂਦੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਲਈ ਨਜਾਇਜ਼ ਮਾਈਨਿੰਗ ਨੂੰ ਵੀ ਜ਼ਿੰਮੇਵਾਰ ਦੱਸਿਆ ਹੈ। ਉਹਨਾਂ ਨੇ ਜ਼ਿਕਰ ਕੀਤਾ, ਉਹਨਾਂ ਨੇ ਟਵੀਟ ਕੀਤਾ ਜਿਸ ਦੇ ਵਿੱਚ ਜ਼ਿਕਰ ਸੀ ਕਿ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਆਏ ਹੜ੍ਹ ਦੀ ਸਥਿਤੀ ਦੇ ਨਾਲ ਕਾਫੀ ਦੁਖੀ ਨੇ। ਉਹਨਾਂ ਨੇ ਕਿਹਾ ਕਿ ਜਦੋਂ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸੀ, ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਤਾਂ ਅਟਲ ਤੇ ਬਾਦਲ ਸਰਕਾਰ ਦੇ ਸਮੇਂ ਦਰਿਆਵਾਂ ਦੇ ਬੰਨਾਂ ਨੂੰ ਉੱਚਾ ਕੀਤਾ ਗਿਆ ਸੀ। ਰਾਵੀ, beas ਤੇ ਸਤਲੁਜ ਦਰਿਆ ਦੇ ਬੰਨ ਮਜ਼ਬੂਤ ਕੀਤੇ ਗਏ ਸਨ। ਨਜਾਇਜ਼ ਮਾਈਨਿੰਗ ਕਰਕੇ ਦਰਿਆਵਾਂ ਦੇ ਬੰਨ ਕਮਜ਼ੋਰ ਹੋਏ ਨੇ। ਨਜਾਇਜ਼ ਮਾਈਨਿੰਗ ਕਰਕੇ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ ਹੈ। ਬੰਨਾਂ ਨੂੰ ਦੁਬਾਰਾ ਮਜ਼ਬੂਤ ਕਰਨਾ ਹੋਵੇਗਾ ਤਾਂ ਕਿ ਤਰਾਸਦੀ ਨਾ ਹੋਵੇ। ਕਾਬਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਪਹੁੰਚੇ। ਉਹਨਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ, ਲੋਕਾਂ ਦੇ ਨਾਲ ਗੱਲਬਾਤ ਕੀਤੀ। ਕੇਂਦਰੀ ਖੇਤੀਬਾੜੀ ਮੰਤਰੀ ਨੇ, ਇੱਕ ਬਹੁਤ ਵੱਡਾ ਨਾਮ ਨੇ ਇਸ ਸਮੇਂ ਦੇਸ਼ ਦੀ ਸਿਆਸਤ ਦੇ ਵਿੱਚ, ਲੰਬੇ ਟਾਈਮ ਤੱਕ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਨੇ ਔਰ ਕਾਬਲੇ ਗੌਰ ਹੈ, ਜਿਵੇਂ ਪੰਜਾਬ ਐਗਰੇਰੀਅਨ ਸਟੇਟ ਗਿਣਿਆ ਜਾਂਦਾ ਉਸ ਤਰੀਕੇ ਨਾਲ ਮੱਧ ਪ੍ਰਦੇਸ਼ ਵੀ ਹੈ। ਸ਼ਿਵਰਾਜ ਸਿੰਘ ਚੌਹਾਨ ਜਿਹੜੇ ਕਿਸਾਨ ਦੀ ਸਮੱਸਿਆ ਉਸ ਨੂੰ ਉਮੀਦ ਕਰਦੇ ਹਾਂ ਕਿ ਬਾਖੂਬੀ ਸਮਝਦੇ ਹੋਣਗੇ। ਖੈਰ, ਉਹਨਾਂ ਨੇ ਜਾ ਕੇ ਇੱਕ ਟਵੀਟ ਕੀਤਾ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਡਿਟੇਲ ਰਿਪੋਰਟ ਦੱਸਾਂਗਾ ਕੇਂਦਰ ਦੀ ਸਰਕਾਰ ਨੂੰ, ਆਪਣੇ ਪ੍ਰਧਾਨ ਮੰਤਰੀ ਨੂੰ, ਜਿਸ ਦੇ ਵਿੱਚ ਕਿ ਬਿਲਕੁਲ ਫੌਰੀ ਤੌਰ ਦੇ ਉੱਤੇ ਕੀ ਐਕਸ਼ਨ ਕੀਤਾ ਜਾਣਾ, ਕਿਵੇਂ ਰਾਹਤ ਪਹੁੰਚਾਈ ਜਾਣੀ ਹੈ ਕਿ ਜਿਹੜੀ ਅਗਲੇ ਕੁਝ ਦਿਨਾਂ 'ਚ ਪਹੁੰਚਾ ਦਿੱਤੀ ਜਾਵੇ। ਦੂਜਾ ਰੂਪ ਹੋਏਗਾ ਕਿ ਜਿਹੜੀ ਰਾਹਤ ਅਗਲੇ ਕੁਝ ਮਹੀਨਿਆਂ ਦੇ ਵਿੱਚ ਪਹੁੰਚਾਈ ਜਾਵੇ।
और बाकी जो बेहतर होगा
ਇੱਕ ਤੀਜਾ ਰੂਪ ਹੋਏਗਾ ਇੱਕ ਲੌਂਗ ਰਨ ਦੇ ਵਿੱਚ ਕਿ ਕਿਸ ਤਰੀਕੇ ਨਾਲ ਆਉਣ ਵਾਲਾ ਸਮਾਂ ਜਿਹੜਾ 2-3 ਸਾਲ ਦੀ ਹੋ ਸਕਦਾ ਕਿ ਉਹਨਾਂ ਦੇ ਕਹਿਣ ਦਾ ਭਾਵ ਕਿ ਉਸ ਤਰੀਕੇ ਨਾਲ ਪਲੈਨਿੰਗ ਕੀਤੀ ਜਾਵੇ ਕਿ ਲੋਕਾਂ ਨੂੰ ਰਾਹਤ ਪਹੁੰਚਾਈ ਜਾਵੇ। ਤਾਂ ਇਸ ਦੇ ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੀ ਮਾਈਨਿੰਗ ਹੈ ਉਹ ਇੱਕ ਵੱਡੀ ਵਜ੍ਹਾ ਰਹੀ।
निकाल के ले जाएंगे इस संकट से साहब। सत श्री अकाल।
ਹੁਣ ਅੱਗੇ ਵਧਦੇ ਹਾਂ, ਦਿਨ ਦੀ ਦੂਜੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ ਔਰ ਇਹ ਜੁੜੀ ਹੋਈ ਹੈ BBMB ਦੇ ਨਾਲ। ਜੀ ਹਾਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਜਵਾਬ ਦਿੱਤਾ ਗਿਆ ਡੈਮਸ ਦੇ ਵਿੱਚ ਲਗਾਤਾਰ ਛੱਡੇ ਜਾ ਰਹੇ ਪਾਣੀ ਦੇ ਉੱਤੇ। ਡੈਮਾਂ ਦੇ ਵਿੱਚ ਪਾਣੀ ਵਧਿਆ ਤੇ ਉੱਥੋਂ ਪਾਣੀ ਛੱਡਣਾ ਪਿਆ। ਚਰਚਾਵਾਂ ਪੰਜਾਬ ਦੇ ਵਿੱਚ ਇਹ ਵੀ ਰਹੀਆਂ ਕਿ ਡੈਮ ਤੋਂ ਜੇਕਰ ਪਹਿਲਾਂ ਹੀ ਪਾਣੀ ਛੱਡ ਦਿੱਤਾ ਜਾਂਦਾ ਤਾਂ ਦਿੱਕਤ ਨਾ ਹੁੰਦੀ, ਇਹ ਬਾਅਦ ਦੇ ਵਿੱਚ ਪਾਣੀ ਛੱਡਿਆ ਗਿਆ, ਇਸ ਕਰਕੇ ਹੜ੍ਹ ਵਰਗੇ ਹਾਲਾਤ ਹੋ ਗਏ। ਤਾਂ BBMB ਦੇ ਵੱਲੋਂ ਪ੍ਰੈਸ ਕਾਨਫਰੰਸ ਬਕਾਇਦਾ ਕੀਤੀ ਗਈ ਤੇ ਉਹਨਾਂ ਨੇ ਇਸ ਦੇ ਵਿੱਚ ਜਵਾਬ ਦਿੱਤਾ ਕਿ ਜਿਹੜੇ ਪਾਰਟਨਰ ਸੂਬੇ ਨੇ, ਜਿਹੜੇ ਸਟੇਕ ਹੋਲਡਰਸ ਨੇ, ਜਿਵੇਂ ਪੰਜਾਬ ਹੈ, ਹਰਿਆਣਾ ਹੈ, ਦਿੱਲੀ ਹੈ ਤੇ ਰਾਜਸਥਾਨ ਹੈ, ਤਾਂ ਹਿਮਾਚਲ ਹੈ, ਤਾਂ ਇਹਨਾਂ ਪਾਰਟਨਰ ਸੂਬਿਆਂ ਦੀ ਸਹਿਮਤੀ ਦੇ ਨਾਲ ਹੀ ਪਾਣੀ ਛੱਡਿਆ ਗਿਆ ਹੈ BBMB ਦੇ ਵਿੱਚੋਂ। BBMB ਦੀ ਤਕਨੀਕੀ ਕਮੇਟੀ ਦੇ ਨਾਲ ਸਲਾਹ ਕਰਕੇ ਹੀ ਪਾਣੀ ਰਿਲੀਜ਼ ਹੁੰਦਾ ਹੈ। pong dam ਤੋਂ 6 ਅਗਸਤ ਤੋਂ ਲਗਾਤਾਰ ਪਾਣੀ ਛੱਡ ਰਹੇ ਹਾਂ। pong dam ਤੋਂ ਪਾਣੀ ਬਹੁਤ ਕੰਟਰੋਲਡ ਤਰੀਕੇ ਦੇ ਨਾਲ ਹੀ ਛੱਡਿਆ ਗਿਆ। ਭਾਖੜਾ ਡੈਮ ਦੇ ਵਿੱਚ ਪਾਣੀ ਕੁਝ ਘਟਿਆ ਹੈ, ਉਹਨਾਂ ਨੇ ਰਾਹਤ ਭਰੀ ਗੱਲ ਜ਼ਰੂਰ ਦੱਸੀ। ਉਹਨਾਂ ਨੇ ਕਿਹਾ ਕਿ ਪਰ pong dam 'ਚ ਅਜੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ, ਜੇ ਡੈਮ ਨਾ ਹੁੰਦੇ ਤਾਂ ਜੂਨ ਤੋਂ ਹੜ੍ਹ ਆਉਣੇ ਸ਼ੁਰੂ ਹੋ ਜਾਣੇ ਸੀ। beas ਦੇ ਵਿੱਚ ਇਸ ਵਾਰ ਰਿਕਾਰਡ ਤੋੜ ਪਾਣੀ ਪਹੁੰਚਿਆ ਹੈ। 2023 ਦੇ ਨਾਲੋਂ ਇਸ ਵਾਰ 20% ਵੱਧ ਪਾਣੀ ਪਹੁੰਚ ਗਿਆ pong dam ਦੇ ਵਿੱਚ ਤੇ 11.7 ਬਿਲੀਅਨ ਕਿਊਬਿਕ ਮੀਟਰ ਪਾਣੀ ਪਹੁੰਚਿਆ ਹੈ। ਪਹਿਲਾਂ ਕਦੇ ਵੀ beas ਦੇ ਵਿੱਚ ਇੰਨਾ ਪਾਣੀ ਨਹੀਂ ਆਇਆ।
ਤਾਂ BBMB ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਵੀ ਕਿਹਾ ਕਿ ਡੈਮਾਂ ਦੀ ਸੁਰੱਖਿਆ ਕਰਕੇ ਪਾਣੀ ਛੱਡਣਾ ਬਹੁਤ ਜ਼ਰੂਰੀ ਹੁੰਦਾ।
तो भाखड़ा डैम में भी historically one of the highest आया है, बट ये अनप्रेसिडेंटेड नहीं है। इसी लेवल का 2025 में जो पानी आया है 9.11 BCM आया है और इससे पहले जो ज़्यादा आया है 9.52 है और 1988 में 9.45 है। तो जो 88-23 में पानी आया उतना ही करीब 25 में भी आया है। 2019 में 8.59 आया, उससे थोड़ा कम आया है। तो ऑलमोस्ट मतलब जो पानी आया है it's almost at the levels equivalent to 2023 and 1988। तो इन लेवल्स में आने के बाद भी आप देखिए हम लोगों ने भाखड़ा डैम को 1980 सॉरी हम लोगों ने इसका जो लेवल है 1680 को क्रॉस नहीं होने दिया। कल मैक्सिमम लेवल गया था 1679 तक गया था और आज थोड़ा सा डाउन हो गया। अभी सुबह मेरे पास, क्योंकि जब हम लोग को डैम को नीचे पानी छोड़ना होता है हम लोगों को नीचे की भी कंडीशन देखनी पड़ती है। जैसे सुबह ही मेरे पास एक कॉल आया था, एक ग्रुप बना हुआ है पंजाब ऑपरेशन करके, तो उसमें आया था कि थोड़ा सा लुधियाना में पानी ज़्यादा चल रहा है और बंद में कुछ प्रॉब्लम चल रही है। फिर हमने 15,000 भी रिड्यूस किया है भाखड़ा डैम से। तो और दूसरी एक चीज़ मैं बताना चाहता हूँ कि जो BBMB पानी छोड़ता है वो एक टेक्निकल कमेटी डिसाइड करती है, उसमें मैं चेयरमैन हूँ, हमारे दो मेंबर्स रहते हैं बैठे हुए हैं जो, और मेंबर्स के अलावा चीफ इंजीनियर्स चारों पार्टनर स्टेट्स के रहते हैं, हिमाचल, पंजाब, राजस्थान और हरियाणा के। उसके अलावा सेंट्रल वाटर कमीशन के चीफ इंजीनियर जो चंडीगढ़ में बैठते हैं वो भी इस कमेटी के मेंबर हैं, वो भी हर मीटिंग अटेंड करते हैं। और IMD के जो रीजनल डायरेक्टर हैं उनको भी हम लोग कई बार इनवाइट करते हैं जब जरूरत पड़ती है, तो वो भी रहते हैं। तो जो पानी रिलीज का फॉर्मूला होता है, जैसे मानसून में तो हम लोग रूल कर्व के हिसाब से चलते हैं और रूल कर्व के हिसाब से छोड़ते हैं। तो अगर पानी छोड़ने की बात करें तो इस साल जैसे हम लोग कहें pong dam में सबसे ज्यादा पानी आया, लेकिन मैक्सिमम जो हमने छोड़ा 1.1 लाख ही छोड़ा है। 2023 में उससे काफी ज्यादा था। तो मतलब शुरू से छोड़ते आ रहे हैं क्योंकि हम लोगों ने 6 अगस्त से स्पिलवे चलाना शुरू कर दिया था, तो लगातार थोड़ा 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 करके छोड़ा और ग्रेजुअल वे में छोड़ा है। जो भी छोड़ा गया है वो सारी पार्टनर स्टेट्स की सहमति से छोड़ा गया है।
ਹੁਣ ਸਵਾਲ ਤਾਂ ਜ਼ਰੂਰ ਹੈ ਕਿ ਆਖਿਰ ਇਸ ਦੀ ਵਜ੍ਹਾ ਕੀ ਹੈ ਕਿ ਕਿਉਂ ਇਸ ਤਰੀਕੇ ਨਾਲ ਪਾਣੀ ਦੀ ਮਾਰ ਪੰਜਾਬ ਨੂੰ ਝੱਲਣੀ ਪਈ? ਕਿ ਵਾਕਈ ਕੁਦਰਤ ਇਸ ਤਰੀਕੇ ਨਾਲ ਗੁੱਸੇ ਦੇ ਵਿੱਚ ਹੈ ਕਿ ਇੰਨੀ ਜ਼ਿਆਦਾ ਬਰਸਾਤ ਹੋ ਗਈ? beas ਦੇ ਵਿੱਚ ਤਾਂ BBMB ਕਹਿ ਰਿਹਾ ਕਿ ਜਿਹੜਾ pong dam ਹੈ ਉਸ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਇੰਨਾ ਪਾਣੀ ਨਹੀਂ ਆਇਆ ਸੀ। ਖੈਰ ਅੱਗੇ ਵਧਦੇ ਹਾਂ, ਦਿਨ ਦੀ ਸਭ ਤੋਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਖਬਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਦੇ ਨਾਲ ਜੁੜੀ ਹੋਈ ਹੈ। ਸੀਐਮ ਭਗਵੰਤ ਮਾਨ ਦੀ ਸਿਹਤ ਜ਼ਿਆਦਾ ਖਰਾਬ ਹੈ, ਇਹ ਜਾਣਕਾਰੀ ਸਾਹਮਣੇ ਆ ਗਈ। ਸਿਹਤ ਖਰਾਬ ਹੋਣ ਦੀ ਵਜ੍ਹਾ ਦੇ ਨਾਲ ਜਿਹੜੀ ਕੈਬਨਿਟ ਦੀ ਬੈਠਕ ਪਹਿਲਾਂ ਸਵੇਰੇ 11 ਵਜੇ ਰੱਖੀ ਗਈ ਸੀ, ਫਿਰ ਸ਼ਾਮ ਨੂੰ 4 ਵਜੇ ਕਰ ਦਿੱਤੀ ਗਈ, ਉਹ ਬੈਠਕ ਟਾਲ ਦਿੱਤੀ ਗਈ ਹੈ।
ਅੱਗੇ ਕਦੋਂ ਹੋਏਗੀ, ਅਜੇ ਤੱਕ ਕਲੀਅਰ ਨਹੀਂ ਹੈ। ਫਿਲਹਾਲ ਮੁੱਖ ਮੰਤਰੀ ਹਾਊਸ ਦੇ ਵਿੱਚ ਹੀ ਮੁੱਖ ਮੰਤਰੀ ਭਗਵੰਤ ਮਾਨ ਹੈਗੇ ਨੇ ਔਰ ਕਾਬਲੇ ਗੌਰ ਹੈ ਕਿ ਕੱਲ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਹਨਾਂ ਨੇ ਜਾਣਾ ਸੀ ਅਰਵਿੰਦ ਕੇਜਰੀਵਾਲ ਦੇ ਨਾਲ, ਪਰ ਖਰਾਬ ਸਿਹਤ ਦੀ ਵਜ੍ਹਾ ਦੇ ਨਾਲ ਸੀਐਮ ਨਹੀਂ ਜਾ ਸਕੇ, ਤਾਂ ਫਿਰ ਅਰਵਿੰਦ ਕੇਜਰੀਵਾਲ ਤੇ ਅਮਨ ਅਰੋੜਾ ਹੀ ਨਿਕਲੇ ਔਰ ਸੁਲਤਾਨਪੁਰ ਲੋਧੀ ਦੇ ਵਿੱਚ ਜਾ ਕੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਤੇ 5 ਤਰੀਕ ਨੂੰ 11 ਵਜੇ ਸਵੇਰੇ ਰੱਖੀ ਗਈ ਸੀ ਕੈਬਨਿਟ ਦੀ ਬੈਠਕ, ਪਰ ਉਹ ਨਹੀਂ ਹੋਈ ਬੈਠਕ ਕਿਉਂਕਿ ਸੀਐਮ ਦੀ ਸਿਹਤ ਠੀਕ ਨਹੀਂ ਸੀ। ਫਿਰ ਜਾਣਕਾਰੀ ਸਾਹਮਣੇ ਆਈ ਕਿ ਮੁੱਖ ਮੰਤਰੀ ਦੀ ਸਿਹਤ ਹੋਰ ਜ਼ਿਆਦਾ ਖਰਾਬ ਹੋਈ ਹੈ ਤੇ ਫਿਰ ਇਸ ਕਰਕੇ ਜਿਹੜੀ 4 ਵਜੇ ਵਾਲੀ ਮੀਟਿੰਗ ਹੈ ਉਸ ਨੂੰ ਵੀ ਮੁਲਤਵੀ ਕਰ ਦਿੱਤਾ ਗਿਆ। ਮੀਟਿੰਗ ਕਦੋਂ ਹੋਏਗੀ ਇਹ ਕਲੀਅਰ ਨਹੀਂ ਹੈ, ਪਰ ਜਿਹੜੀ ਉਹਨਾਂ ਦੀ ਮੀਟਿੰਗ ਹੈ ਉਹ ਖੂਬ ਚਰਚਾ ਦੇ ਵਿੱਚ ਇਸ ਸਮੇਂ ਜ਼ਰੂਰ ਹੈ। ਤਰ੍ਹਾਂ ਤਰ੍ਹਾਂ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਔਰ ਕਿਆਸਰਾਈਆਂ ਬਹੁਤ ਤਰ੍ਹਾਂ ਦੀਆਂ ਨੇ, ਜਿੰਨੇ ਮੂੰਹ ਉਨੀਆਂ ਗੱਲਾਂ, ਆਪਣੀ ਪੰਜਾਬੀ 'ਚ ਇੱਕ ਕਹਾਵਤ ਹੈ, ਇਸ ਸਮੇਂ ਉਹੀ ਹੋ ਰਿਹਾ ਹੈ। ਖੈਰ, ਜਦੋਂ ਸੀਐਮ ਦੀ ਸਿਹਤ ਨੂੰ ਲੈ ਕੇ ਜਿਹੜੇ ਖਬਰਾਂ ਸਾਹਮਣੇ ਆ ਜਾਣ ਜਾਂ ਚਰਚਾ ਹੋਵੇ, ਕੈਬਨਿਟ ਦੀ ਬੈਠਕ ਨੂੰ ਟਾਲਣਾ ਪੈ ਜਾਵੇ, ਤਾਂ ਉਹ ਉਸ ਸਥਿਤੀ ਦੇ ਵਿੱਚ ਲਾਜ਼ਮੀ ਤੌਰ ਤੇ ਆਪਾਂ ਸਮਝ ਸਕਦੇ ਹਾਂ ਕਿ ਕਿਆਸਰਾਈਆਂ ਲੱਗਣਗੀਆਂ। ਇਸ ਸਮੇਂ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੀਆਂ ਗਲਿਆਰਿਆਂ ਦੇ ਵਿੱਚ, ਸਿਆਸੀ ਸੱਥਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਤੁਰੀਆਂ ਹੋਈਆਂ ਨੇ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ, ਸੀਐਮ ਨੂੰ ਲੈ ਕੇ, ਸੀਐਮ ਦੂਜੇ ਪਾਸੇ ਜਿਹੜੇ ਦਿੱਲੀ ਦੇ ਅਹੁਦੇਦਾਰ ਇਸ ਸਮੇਂ ਪੰਜਾਬ ਦੇ ਵਿੱਚ ਹੈਗੇ ਨੇ ਉਹਨਾਂ ਨੂੰ ਲੈ ਕੇ। ਖੈਰ, ਕਿਆਸਰਾਈਆਂ ਆਮ ਤੌਰ ਤੇ ਲੱਗਦੀਆਂ ਨੇ, ਉਹਨਾਂ ਦਾ ਇੱਕ ਪਾਰਟ ਇਸ ਸਮੇਂ ਜ਼ਰੂਰ ਨਜ਼ਰ ਆ ਰਿਹਾ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਦੇ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਹਜ਼ਾਰਾਂ ਪਰਿਵਾਰਾਂ ਦੀ, ਲੱਖਾਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਇਸ ਸਹਾਇਤਾ ਦੇ ਲਈ ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਨੂਰ ਮਹਿਲ ਦੇ ਵੱਲੋਂ ਸਮਾਧਾਨ ਮੁਹਿੰਮ ਦੇ ਤਹਿਤ ਰਾਹਤ ਅਭਿਆਨ ਸ਼ੁਰੂ ਕੀਤਾ ਗਿਆ। ਸੰਸਥਾ ਦੇ ਲੋਕ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚ ਕੇ ਪੀੜਤ ਪਰਿਵਾਰਾਂ ਨੂੰ ਖਾਦ ਪਦਾਰਥ, ਖਾਣ ਵਾਲੀਆਂ ਚੀਜ਼ਾਂ, ਕੱਪੜੇ, ਦਵਾਈਆਂ ਤੇ ਹੋਰ ਲੋੜੀਂਦੀ ਰਾਹਤ ਸਮੱਗਰੀ ਉਪਲਬਧ ਕਰਵਾ ਰਹੇ ਨੇ, ਵੰਡ ਰਹੇ ਨੇ। ਬਿਮਾਰ ਅਤੇ ਜ਼ਖਮੀ ਲੋਕਾਂ ਨੂੰ ਮੈਡੀਕਲ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਮਾਨਸਿਕ ਤੌਰ ਦੇ ਉੱਤੇ ਪ੍ਰਭਾਵਿਤ ਹੋਏ ਲੋਕਾਂ ਦੀ ਕਾਉਂਸਲਿੰਗ ਵੀ ਇਸ ਸੰਸਥਾ ਦੇ ਵੱਲੋਂ ਕੀਤੀ ਜਾ ਰਹੀ ਹੈ। ਖੈਰ, ਆਪਣੇ ਪੱਧਰ ਦੇ ਉੱਤੇ ਹਰ ਕੋਈ ਇਸ ਸਮੇਂ ਲੱਗਿਆ ਹੋਇਆ ਹੈ ਕਿ ਪੰਜਾਬ ਨੂੰ ਇਸ ਔਖੀ ਘੜੀ ਦੇ ਵਿੱਚੋਂ ਕੱਢਿਆ ਜਾ ਸਕੇ, ਤਾਂ ਉਸ ਦੇ ਵਿੱਚ ਇਹ ਸੰਸਥਾ ਵੀ ਲੱਗੀ ਹੋਈ ਹੈ। ਇਸ ਸਮੇਂ ਪੰਜਾਬ ਜਿਹੜਾ ਵੀ ਮਦਦ ਕਰਨ ਆ ਰਿਹਾ ਹੈ ਉਸ ਦਾ welcome ਕਰਦਾ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਹ ਕਿਹੜੀ ਸੰਸਥਾ ਦੇ ਨਾਲ ਹੈ, ਕਿਹੜੀ ਪਾਰਟੀ ਦੇ ਨਾਲ ਹੈ, ਕਿਹੜੀ ਸਿਆਸਤਦਾਨ, ਕਿਹੜੀ ਵਿਚਾਰਧਾਰਾ ਦੇ ਨਾਲ ਹੈ, ਉਸ ਤੋਂ ਜ਼ਿਆਦਾ ਵੱਡੀ ਗੱਲ ਹੈ ਕਿ ਇਨਸਾਨੀਅਤ ਦੇ ਤੌਰ ਦੇ ਉੱਤੇ ਪੰਜਾਬੀ ਇੱਕ ਦੂਜੇ ਦੇ ਲਈ ਉੱਠ ਖੜੇ ਹੋਏ ਨੇ। ਔਰ ਇਸ ਸਮੇਂ ਜਿਹੜੇ ਇਲਾਕੇ ਪ੍ਰਭਾਵਿਤ ਨੇ, ਜਿੱਥੇ ਪਾਣੀ ਵੜ ਗਿਆ, ਪਾਣੀ ਨਿਕਲ ਵੀ ਗਿਆ ਬਹੁਤ ਸਾਰੀਆਂ ਥਾਵਾਂ ਤੋਂ, ਪੂਰੇ ਪਿੰਡ ਪਾਣੀਆਂ ਨੇ ਘੇਰ ਲਏ, ਉੱਥੇ ਬਹੁਤ ਦਿੱਕਤ ਹੋ ਗਈ, ਪਸ਼ੂ ਲੋਕਾਂ ਦੇ ਉਹਨਾਂ ਦੀ ਜਾਨ ਚਲੀ ਗਈ। ਤਾਂ ਇਹ ਸਾਰੀਆਂ ਚੀਜ਼ਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਆਪਾਂ ਦੇਖੀਆਂ ਨੇ, ਹੋਈਆਂ ਨੇ ਔਰ ਪਾਣੀ ਦੀ ਮਾਰ ਅਜੇ ਘਟੀ ਨਹੀਂ। ਬੇਸ਼ੱਕ ਅੱਜ ਮੌਸਮ ਸਾਫ਼ ਰਿਹਾ, ਧੁੱਪ ਨਿਕਲ ਆਈ ਤੇ ਉਸ ਤੋਂ ਬਾਅਦ ਸ਼ਾਇਦ ਸਾਨੂੰ ਲੱਗ ਰਿਹਾ ਹੋਵੇ ਕਿ ਨਹੀਂ, ਇਹ ਤਾਂ ਸਭ ਕੁਝ ਆਲ is well ਹੋ ਗਿਆ, ਪਰ ਪਾਣੀ ਜਿੱਥੇ ਗਿਆ, ਜਿਹੜੇ ਖੇਤਾਂ ਦੇ ਵਿੱਚ ਵੜਿਆ, ਜਿਹੜੇ ਘਰਾਂ ਨੂੰ ਖਰਾਬ ਕਰਕੇ ਗਿਆ, ਢਹਿ ਢੇਰੀ ਕਰ ਗਿਆ, ਤਾਂ ਇਹ ਜਿਹੜਾ ਪੂਰਾ ਪ੍ਰਭਾਵ ਹੈ ਜਾਂ ਤੁਸੀਂ ਕਹੋ ਕਿ ਇਸ ਦੌਰ ਦੇ ਵਿੱਚੋਂ ਇਹ ਲੋਕ ਬਾਹਰ ਆਉਣ ਨੂੰ ਬਹੁਤ ਟਾਈਮ ਇਹਨਾਂ ਨੂੰ ਲੱਗ ਜਾਏਗਾ, ਕਈ ਮਹੀਨੇ ਲੱਗ ਸਕਦੇ ਨੇ, ਕਈ ਸਾਲਾਂ ਦੇ ਵਿੱਚ ਉਸ ਪੁਆਇੰਟ ਦੇ ਉੱਤੇ ਪਹੁੰਚਣਗੇ ਜਿੱਥੇ ਉਹ ਹੜ੍ਹ ਤੋਂ ਪਹਿਲਾਂ ਸੀ। ਘਰਾਂ ਦੇ ਵਿੱਚ ਪਿਆ ਸਮਾਨ ਸਾਰਾ ਖਰਾਬ ਹੋ ਗਿਆ ਹੈ। ਖੈਰ, ਮਦਦ ਕਰ ਰਹੇ ਨੇ, ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ।